ਸਕਾਈ ਸ਼ਾਟ। ਇਹ ਬੇਟੇ ਦੀ ਜਿੱਦ ਤੇ ਮੈਂ ਇਹਨੂੰ ਲੈਣਾ ਪਿਆ ਸੀ। ਮੈਂ ਤੇ ਨਹੀਂ ਇਹਨਾਂ ਕੰਮਾਂ ਦਾ ਗਾਹਕ ਹੈਗਾ, ਪਰ ਬੱਚੇ ਨੇ ਜਿੱਦ ਕਰ ਲਈ ਤੇ ਮੈਨੂੰ ਲੈਣਾ ਪੈ ਗਿਆ। ਚਲੋ, ਵੈਸੇ ਤੇ ਇਹਨੂੰ ਵੇਖਿਆ ਜਾਵੇ ਤੇ ਹੱਥ 'ਚ ਨੁਕਸਾਨ ਨੁਕਸੂਨ ਤੇ ਨਹੀਂ ਕੋਈ ਕਰੂਗਾ। ਚਲੋ ਵੇਖਦੇ ਆਂ ਕੀ ਕਰਦਾ। ਪੈਸੇ ਤੇ ਲਵਾ ਤੇ ਮੁੰਡੇ ਮੇਰੇ ਨੇ ਵਾਹਵਾ ਇੱਥੇ। ਲਓ ਜੀ, ਇਹ ਫਿਰ ਬੱਚਿਆਂ ਦੀ ਖੁਸ਼ੀ ਵਾਸਤੇ ਕੁਛ ਕਰਨਾ ਪੈਂਦਾ ਵਾ, ਤੇ ਜਦੋਂ ਨਿਆਣੇ ਜਿੱਦ ਕਰ ਲੈਣ ਤੇ ਫਿਰ ਕੀ ਕਰ ਸਕਦੇ ਆ। ਹੈ ਤੇ ਵੇਸਟਿੰਗ ਹੀ ਆ, ਚਲੋ ਜੋ ਵੀ ਆ, ਪਰ ਦਿਨ ਤਿਉਹਾਰ ਆ। ਪਰ ਮੈਂ ਤੇ ਤੁਹਾਨੂੰ ਅੱਗੇ ਪਹਿਲਾਂ ਦੱਸਿਆ ਕਿ ਮੈਂ ਉਹਨਾਂ ਪਟਾਕਿਆਂ ਦੇ ਹੱਕਦਾਰ ਆ। ਮੈਂ ਤੇ ਉਹਨਾਂ ਪਟਾਕਿਆਂ ਦੇ ਹੱਕ 'ਚ ਆ ਵੀ ਜਿਹੜੇ ਬੱਚਿਆਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ, ਹੱਥ 'ਚ ਨਾ ਫੜ ਜਾਣ ਤੇ ਕੋਈ ਦੂਰ ਹੋ ਕੇ ਚਲਾਏ ਜਾਣ, ਜਿਵੇਂ ਅਨਾਰ ਬੰਬ ਹੁੰਦਾ ਵਾ ਜਾਂ ਇਹ ਵੀ ਠੀਕ ਸੀ। ਚਲੋ, ਬੱਚੇ ਖੁਸ਼ ਹੋਣੇ ਚਾਹੀਦੇ ਆ, ਕਰਤੇ ਆ। ਤੇ ਇੱਥੇ ਇੱਕ ਮੇਰਾ ਇੱਕ ਸੱਜਣ ਆ, ਬੜਾ ਪੁਰਾਣਾ ਯਾਰ ਆ, ਪਿੱਛੇ ਮੇਰੇ ਯਾਰ ਦੋਸਤ ਦੇ ਡੈਡੀ ਵੀ ਆ ਤੇ ਮੇਰਾ ਭਰਾ ਉਹਦਾ ਯਾਰ ਵੀ ਆ, ਤੇ ਆ ਪਿੱਛੇ ਮੈਨੂੰ ਲੱਗਦਾ ਆ ਗਏ ਮੇਰੇ ਲਾਗੇ ਬੰਨੇ। ਐਨਕਾਂ ਬੜੀਆਂ ਵਧੀਆ ਲਾਈਆਂ ਨੇ ਯਾਰ ਦੀਆਂ, ਐਨਕਾਂ ਲਾਈਆਂ, ਝਾਟਾ ਜਿਹਾ ਚੜਿਆ ਵੀ ਆ, ਪਰ ਜਾਂਦਾ ਇਹਨੇ ਵੀ। ਆਓ ਜੀ ਸਰਦਾਰ ਸਾਹਿਬ, ਓ ਲਾ, ਆ ਮੇਰਾ ਭਰਾ ਆ ਗਿਆ ਓਏ, ਵੇਖੋ ਮੇਰਾ ਭਰਾ ਆ ਗਿਆ, ਵੇਖੋ। ਤੇ ਕਿੱਥੋਂ, ਮਨਾਈ ਦੀਵਾਲੀ ਪੂਰੀ ਅੱਜ?
ਨਹੀਂ, ਕਦੋਂ ਮਨਾਣੀ?
ਨਹੀਂ ਮਨਾਈ? ਕਿਉਂ?
ਭੁੱਖਿਆਂ ਦੇ ਲਾਗੇ ਆ ਕੇ ਦੀਵਾਲੀ ਮਨਾਉਣਾ ਤੇ।
ਅੱਛਾ, ਉਹ ਨਹੀਂ, ਵੱਖਰੀ ਗੱਲ ਆ। ਚਲੋ, ਉਹਨਾਂ ਨੇ ਨਹੀਂ ਤੁਹਾਡੀ ਦੀਵਾਲੀ ਮਨਾਉਣੀ ਤੇ ਕੋਈ ਨਹੀਂ, ਆਵੇ ਭਰਾ ਤੁਹਾਡਾ ਹੈਗਾ ਨਾ ਦੀਵਾਲੀ ਮਨਾਉਣ ਲਈ ਤੁਹਾਡੇ ਨਾਲ।
ਕੱਲ੍ਹ ਚੱਲਿਆ ਈ।
ਕੱਲ੍ਹ ਚੱਲ ਜਾਣਾ?
ਹਾਂ, ਕੱਲ੍ਹ ਸਵੇਰੇ।
ਕਿੱਥੇ?
ਦਿੱਲੀ।
ਵਾਪੀ ਦਾ ਗੱਡੀ ਤੇ।
ਦਿੱਲੀ ਚੱਲ ਜਾਣਾ ਕੱਲ੍ਹ? ਤੇ ਵਾਕਈ ਨਹੀਂ ਕੋਈ ਦੀਵਾਲੀ ਨਹੀਂ ਮਨਾਈ, ਅੱਜ ਵਿਹਲੇ ਹੀ ਫਿਰਦੇ ਆ।
ਤੇਰੇ ਸਾਹਮਣੇ ਹੀ।
ਮਾੜੀ ਗੱਲ ਹੈ ਯਾਰ, ਤੇ ਉਹ ਬੱਚਿਆਂ ਨੂੰ ਕਹਿਣਾ ਸੀ ਵੀ ਮੇਰੀ ਤੇ ਦੀਵਾਲੀ ਕਰਾਓ।
ਤੈਨੂੰ ਪਤਾ ਹੀ ਆ ਉਹ ਉਹਨਾਂ ਦੀ ਆਦਤ ਆ।
ਉਹ ਨਹੀਂ, ਅੱਜ ਕੱਲ੍ਹ ਬੱਚੇ ਕਹਿਣੇ ਤੋਂ ਬਾਹਰ ਆ ਜੀ। ਪਤਾ ਵੀ ਪਿਓਆਂ ਤੋਂ ਸਭ ਕੁਝ ਮਿਲ ਜਾਂਦਾ ਜਦੋਂ, ਮੁੜ ਕੇ ਨਿਆਣੇ ਡਾਰ ਹੋਏ ਨੇ, ਮੁੜ ਕੇ ਪਿਓਆਂ ਨੂੰ ਕਿੱਥੇ ਪੁੱਛਦੇ, ਤੇ ਸਾਡੇ ਵਰਗੇ ਸੱਜਣ ਸੱਜਣਾਂ ਨਾਲ ਖੜਦੇ ਆ।
ਲੱਤ ਮਾਰ ਕੇ ਪਿੱਛੇ ਚੱਲ।
ਹਾਂ, ਚੱਲ ਤੂੰ ਆ ਜੱਟਾ, ਆਪਾਂ ਮਨਾਉਣੇ ਦੀਵਾਲੀ ਤੇਰੇ ਨਾਲ, ਆ ਜਾ। ਆ ਵੇਖੋ ਹੁਣ ਦੀਵਾਲੀ ਮਨਾਉਣ ਲੱਗਾ ਜੀ ਮੈਂ ਭਰਾ ਆਪਣੇ ਨਾਲ। ਤੇ ਇਦਾਂ ਨਹੀਂ ਨਾ ਚਾਹੀਦਾ ਵਾ। ਠੀਕ ਹੈ, ਜਿਹੜਾ ਕੋਈ ਪਿਆਰ ਸਤਿਕਾਰ ਨਾਲ ਵੇਖੋ, ਦਿੱਲੀ ਦਾ ਬੰਦਾ ਰਹਿਣ ਵਾਲਾ, ਕਰੋੜਾਂਪਤੀ ਬੰਦਾ, ਤੇ ਜਦੋਂ ਨਿਆਣੇ ਕੋਈ ਫੜਨ ਬਾਂਹ ਤੇ ਫਿਰ ਸੱਜਣ ਮਿੱਤਰ ਅਸੀਂ ਕੱਲ੍ਹ ਹੀ ਬੈਠੇ ਆ, ਅਸੀਂ ਕੱਲ੍ਹ ਹੀ ਬੈਠੇ ਆਂ, ਅਸੀਂ ਸੱਜਣ ਮਿੱਤਰਾਂ ਦੀ ਬਾਹਾਂ ਫੜਨ ਲਈ ਬੈਠੇ ਆ। ਉਹਦਾ ਵੀ ਨਹੀਂ, ਨਿਆਣੇ ਨੂੰ ਨੇ ਕੁਝ ਕਰਦੇ ਵਾਧਾ ਘਾਟਾ, ਸਾਰਾ ਕੁਝ ਮੇਰੇ ਤੋਂ ਦੇ ਵਾਧਾ ਘਾਟਾ ਕਰ ਲਿਆ। ਕਹਿੰਦਾ ਮੇਰੇ ਤੋਂ ਜਾਇਦਾਦਾਂ ਇਹਨਾਂ ਲਿਖਾ ਲਈਆਂ ਸਾਰੀਆਂ, ਤੇ ਕਹਿੰਦਾ ਮੇਰੇ ਤੋਂ ਜਾਇਦਾਦਾਂ ਸਾਰੀਆਂ ਲਿਖਾ ਲਈਆਂ, ਕਰੋੜਾਂਪਤੀ ਬੰਦਾ ਜੇ ਇਹ ਤਾਂ। ਇਹ ਤੇ ਚਲੋ ਮੁੰਨਾ ਘੁੰਨਾ ਜਿਹਾ ਤੁਸੀਂ ਵੇਖ ਲਿਆ ਨਾ, ਖੱਤਰੀ ਬਾਹਮਣ ਜਿਹਾ ਲੱਗਣ ਡਿਆ ਤੁਹਾਨੂੰ, ਪਰ ਇਹਦੇ ਡੈਡੀ 105 ਸਾਲ ਦੇ ਪੂਰੇ ਹੋਏ ਆ, ਗੁਰਸਿੱਖ ਦਿੱਲੀ ਦੇ ਵਿੱਚ, ਤੇ ਉਹ ਇਹ ਵੀ ਉਹ ਦੰਗਿਆਂ ਦੁੰਗਿਆਂ ਦੇ ਵਿਚਾਰੇ ਸ਼ਿਕਾਰ ਹੋਏ ਸੀ ਉੱਥੋਂ, ਪਰ ਬੜੀ ਪ੍ਰਾਪਰਟੀ ਉੱਥੇ, ਥੱਲੇ ਇਹਨਾਂ ਦੀਆਂ ਦੁਕਾਨਾਂ, ਉੱਤੇ ਰਿਹਾਇਸ਼ਾਂ ਤੇ ਅਮੀਰ ਬੰਦੇ ਸੀ। ਤੇ ਕੋਈ ਸਮਾਂ ਤੁਹਾਨੂੰ ਪਤਾ ਜਦੋਂ ਪੁੱਠੇ ਗੇੜ ਚੱਲ ਜਾਂਦੇ ਆ। ਤੇ ਅੱਜ ਕੱਲ੍ਹ ਇਹ ਦਿੱਲੀ ਤੋਂ ਆਉਂਦਾ ਵਾ ਤੇ ਇੱਥੇ ਲਾਗੇ ਆਪਣੇ ਕੋਠੀ ਭਰਾ ਦੀ। ਚਲੋ ਜਿਵੇਂ ਵੀ ਆ, ਜਦੋਂ ਵੀ ਆਉਂਦਾ ਮੇਰੇ ਕੋਲ ਆਉਂਦਾ, ਤੇ ਆਪਾਂ ਜਿੰਨੇ ਕੁ ਜੋਗੇ ਹੁੰਦੇ ਮਾਣ ਤਾਣ ਕਰਨਾ ਪੈਂਦਾ ਕਿ ਮੈਂ ਤਾਂ ਤੁਹਾਨੂੰ ਪਤਾ ਮੈਂ ਤੇ ਸੱਜਣਾ ਯਾਰਾਂ ਦੋਸਤਾਂ ਨੂੰ ਹੱਥ ਨਾਲ ਛਾਵਾਂ ਕਰ ਦਿੰਦਾ ਤੇ ਜਿਹੜਾ ਆਪਣੇ ਨਾਲ ਪਿਆਰ ਕਰੇ। ਹਾਲਾਂਕਿ ਇਹ ਸੱਜਣ ਮਿੱਤਰ ਤੇ ਨਹੀਂ ਹੈ, ਚਲੋ ਲਾਗੇ ਬੰਨੇ ਰਹਿੰਦਾ ਤੇ ਬੰਦੇ ਦਾ ਅਸੀਂ ਹਿਸਾਬ ਕਿਤਾਬ ਜਿਹਾ ਲਾ ਲਈਦਾ, ਪਰ ਆਪਾਂ ਤੇ ਹੱਥਾਂ ਦੀ ਛਾਂ ਕਰਦੇ ਨੇ ਨਾ ਜਿਹੜਾ ਜੱਟੋ ਜਿਹੜਾ ਆਪਣੇ ਨਾਲ ਪਿਆਰ ਕਰੇ। ਇਹ ਰਹਿੰਦੇ ਨੇ ਸਰਦਾਰ ਜਤਿੰਦਰ ਸਿੰਘ ਜੀ, ਤੇ ਟਕਰਾਓ ਮਾੜਾ ਜਿਹਾ, ਹਿਸਾਬ ਕਿਤਾਬ ਜਿਹਾ ਲਾਈਏ ਤੇ ਮੁੜ ਕੇ ਠੀਕ ਹੈ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸ ਤਰ੍ਹਾਂ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ ਤੇ ਮੇਲ ਮਿਲਾਪ ਭਰਾਵਾਂ ਨਾਲ ਬਣਾ ਛੱਡੇ। ਚਲੋ ਇਦਾਂ ਹੀ ਵਾਧੇ ਘਾਟੇ ਜ਼ਿੰਦਗੀ ਚੱਲਦੇ ਰਹਿੰਦੇ ਆ। ਤੇ ਉਸ ਤਰ੍ਹਾਂ ਤੁਸੀਂ ਇਕੱਲੇ ਦੀਵਾਲੀ ਮਨਾਉਣ ਨੂੰ ਫਿਰਦੇ, ਇਕੱਲੇ ਹੀ ਫਿਰਦੇ ਸੀ?
ਹੋਰ।
ਲੈ, ਕੋਈ ਨਹੀਂ ਹੈਗਾ ਸੱਜਣ ਮਿੱਤਰ ਤੁਹਾਡੇ ਕੋਲ ਇਸ ਵੇਲੇ ਵੀ ਜਿੰਨਾ ਬਹਿਣਾ ਹੈ?
ਤੂੰ ਹੀ ਹੈ ਮੇਰੇ ਕੋਲ, ਹੋਰ ਮੇਰੇ ਕੋਲ ਕੌਣ?
ਮਾੜੀ ਗੱਲ ਹੈ ਯਾਰ।
ਇੱਕ ਤੇਰੇ ਬਿਨਾਂ ਮੇਰਾ ਕੌਣ ਹੀ ਇੱਥੇ ਪੂਰੀ ਕਲੋਨੀ ਤੇ ਤੈਨੂੰ ਪਤਾ ਹੀ ਹੈ।
ਦੇਖੋ ਇਹ ਸਰਦਾਰ ਜਤਿੰਦਰ ਸਿੰਘ ਜੀ ਹੋਣੀ ਜਦੋਂ ਵੀ ਆਉਂਦੇ ਆ ਨਾ, ਦਿੱਲੀ ਦੇ ਬਾਦਸ਼ਾਹ ਨੇ। ਦਿੱਲੀ 'ਚ ਆਪਣੀਆਂ ਕਿੰਨੀਆਂ ਹੀ ਦੁਕਾਨਾਂ ਦੁਕਾਨਾਂ?
30।
30 ਦੁਕਾਨਾਂ?
ਥੱਲੇ ਮਾਰਕੀਟ ਪੂਰੀ ਹੈਗੀ ਸੀ ਇਹਦੀ, ਉੱਤੇ ਮਕਾਨ।
ਅੱਛਾ, ਉੱਪਰ ਮਕਾਨ, ਥੱਲੇ ਦੁਕਾਨਾਂ। ਤੇ ਕੀ ਬਣਿਆ ਉਹਨਾਂ ਦਾ ਫਿਰ?
ਸਾਰੇ ਵੇਚ ਖਾ ਕੇ ਬਹਿ ਗਏ ਤੇ।
ਵੇਚ ਵੱਟ ਲਿਆ ਜਾਂ ਉਹ ਚਲੋ ਮਾੜੇ ਹਾਲਾਤਾਂ 'ਚ ਵੀ ਬੜਾ ਕੁਝ ਹੋਇਆ ਆਪਣੇ ਨਾਲ। ਤੇ ਇਹ ਹੁਣ ਬਾਕੀ ਹੁਣ ਇਸ ਵੇਲੇ ਸਾਰਾ ਇਹਨਾਂ ਦੇ ਕੰਟਰੋਲ 'ਚ ਹੈ ਸਾਰਾ ਕੰਮ?
ਨਹੀਂ, ਹੁਣ ਜਿਹੜਾ ਬਾਪੂ ਨੇ ਆਪਣੀ ਜ਼ਮੀਨ ਲਈ ਸੀ।
ਅੱਛਾ ਜੀ।
ਉਹ ਹੈਗੀ 2-3 ਕਿੱਲੇ, ਚਲੋ।
ਚਲੋ ਜਿੰਨਾ ਵੀ ਆ, ਚਲੋ ਵਧੀਆ।
ਤੇ ਆਪਾਂ ਉਂਝ ਹੀ ਡਰਾਈਵਰੀ ਕਰੀ ਦੀ ਹੁਣ।
ਹੁਣ ਡਰਾਈਵਰੀ? ਚਲੋ ਵਧੀਆ ਜੀ। ਵੇਖੋ ਜੀ, ਇਹ ਭਰਾ ਮਿਹਨਤ ਕਰਦਾ, ਮੈਨੂੰ ਇਹਨੇ ਦੱਸਿਆ, ਮੈਨੂੰ ਬੜੀ ਖੁਸ਼ੀ ਹੋਈ ਆ। ਤੇ ਡਰਾਈਵਰੀ ਕਰਦੇ ਆ, ਵਧੀਆ ਬੰਦਾ ਯਾਰ। ਇੱਥੇ ਨਾ ਇਹ ਦਿੱਲੀ ਤੋਂ ਆਏ ਆ ਤੇ ਤੁਹਾਨੂੰ ਪਤਾ ਕਲੋਨੀਆਂ 'ਚ ਜਦੋਂ ਕੋਈ ਹੁੰਦਾ ਨਾ ਹਿਸਾਬ ਕਿਤਾਬ ਤੇ ਨਹੀਂ ਲਾਗੇ ਬੰਨੇ ਕੋਈ ਸਮਝਦਾ ਨਹੀਂ ਕਿਸੇ ਨੂੰ ਕੋਈ, ਜਿਸ ਤਰ੍ਹਾਂ ਅੱਜ ਕੱਲ੍ਹ ਦੇ ਬਣੇ ਹਿਸਾਬ ਕਿਤਾਬ ਜੇ। ਤੇ ਇਹਨੇ ਵੀਰ ਨੇ ਮੇਰੇ ਕੋਲ ਬਹਿ ਜਾਣਾ, ਅਸੀਂ ਗੱਲਾਂ ਬਾਤਾਂ ਮਾਰਨੀਆਂ। ਤੇ ਚਲੋ ਸ਼ੌਕੀਨ ਤੇ ਅਸੀਂ ਹੈ ਹੀ ਆ ਸਾਰੇ ਖਾਣ ਪਾਣ ਦੇ। ਤੇ ਇਹਨੇ ਵੀ ਆਪਣੀਆਂ ਰਿਆਸਤਾਂ ਹੰਢਾਈਆਂ, ਰਾਜੇ ਪਰਿਵਾਰਾਂ ਚੋਂ ਆ ਬੰਦਾ। ਡੈਡੀ ਕਿੰਨੇ ਸਾਲਾਂ ਦੇ ਹੋ ਗਏ ਪੂਰੇ ਹੋਏ?
103।
103 ਸਾਲ ਦੇ ਡੈਡੀ ਪੂਰੇ ਹੋਏ ਨਾ, ਤੇ ਗੁਰਸਿੱਖ ਦਾ ਦਾੜ੍ਹਾ ਦਾ ਐਂ ਚੜ੍ਹਦੀ ਕਲਾ ਵਾਹਿਗੁਰੂ ਦੀ। ਤੇ ਅੱਜ ਕੱਲ੍ਹ ਚਲੋ ਆਪਣੀ ਡਰਾਈਵ ਵੀ ਕਰ ਰਹੇ ਆ, ਆਪਣਾ ਵਧੀਆ ਕਰ ਰਹੇ ਜਿੰਨਾ ਕੁ ਆ। ਤੇ ਜ਼ਿੰਦਗੀ ਤੁਹਾਨੂੰ ਦੱਸਿਆ ਵੀ ਇੱਥੇ ਕੋਈ ਸਮਝ ਤੋਂ ਬਣਦਾ ਬੁਣਦਾ ਇੱਥੇ ਕੋਈ ਨਹੀਂ ਜੇ, ਨਾ ਕੋਈ ਅੱਜ ਕੱਲ੍ਹ।
ਨਾ ਕੋਈ ਪੁੱਤ ਕੰਮ ਦਾ, ਨਾ ਕੋਈ, ਕੋਈ ਨਹੀਂ ਕੰਮ ਦਾ। ਨਾ ਕੋਈ ਪੁੱਤ, ਨਾ ਕੋਈ ਰੰਨ, ਤੇ ਸਭ ਭੈਣ ਮਤਲਬ ਦੇ ਹੀ ਆ ਸਾਰੇ ਭੈਣ ਦੇ ਯਾਰ।
ਆ ਵੇਖੋ ਜੀ, ਸਰਦਾਰ ਸਾਹਿਬ ਜੀ ਦੀ ਮੈਨੂੰ ਇਹ ਗੱਲ ਤੋਂ ਕਿੱਡਾ ਵਧੀਆ, ਮਤਲਬ ਵਧੀਆ ਕੀ ਦੁੱਖ ਵੀ ਕਹਿ ਸਕਦੇ ਹਾਂ ਆਪਾਂ। ਉਹਨੇ ਜ਼ਿੰਦਗੀ ਹੰਢਾਈ ਆ। ਅਸੀਂ ਤਾਂ ਨੇ ਨਾ, ਅਸੀਂ ਬਾਜਾਂ ਵਾਂਗੂ ਆਜ਼ਾਦ ਕਿਉਂ ਰਹਿੰਦੇ ਆਂ? ਵੀ ਉਹ ਆਂਹਦਾ ਵੀ ਨਾ ਇੱਥੇ ਕੋਈ ਨਹੀਂ ਜੇ ਕਿਸੇ ਦਾ ਬਣਦਾ, ਸਗਾ ਸਾਰਥ ਸਾਰੇ ਅੱਜ ਕੱਲ੍ਹ ਖਾਣ ਨੂੰ ਪੈਂਦੇ ਜੇ। ਜੇ ਕੁਛ ਹੈਗਾ ਤੇ ਤੂੰ ਲੈ ਲਓ, ਫੜ ਲਓ, ਮੁੜ ਕੇ ਸਤਿ ਸ੍ਰੀ ਅਕਾਲ ਕੇ।
ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ ਵੀ ਬੰਦ ਫਿਰ ਤੇ।
ਸਤਿ ਸ੍ਰੀ ਅਕਾਲ ਵੀ ਬੰਦ ਕਰ ਦਿੰਦੇ।
ਸਤਿ ਸ੍ਰੀ ਅਕਾਲ ਵੀ ਨਹੀਂ ਪੁੱਛਣੀ ਕਿਸੇ ਨੇ ਭੈਣ ਚੋਦ। ਜਿੰਨੀ ਦੇਰ ਮਾਇਆ, ਓਨੀ ਦੇਰ ਕਾਇਆ, ਬਾਕੀ ਦਿਨ ਉਡਾਏ ਉਡਾਏ।
ਅੱਛਾ, ਜਿੰਨੀ ਦੇਰ ਮਾਇਆ, ਓਨੀ ਦੇਰ ਹੀ ਕਾਇਆ।
ਬਸ।
ਤੇ ਬਾਅਦ ਚ ਨਹੀਂ।
ਓਨੀ ਦੇਰ ਹੀ ਪੁੱਤ ਪੁੱਛਦੇ ਆ।
ਅੱਛਾ ਜੀ।
ਹੁਣ ਲੱਕੀ ਆ, ਉਹਨੂੰ ਪਤਾ।
ਹਾਂ ਹਾਂ।
ਕਿ ਡੈਡੀ ਕੋਲ ਹੈਗੀ 3 ਕਿੱਲੇ।
ਅੱਛਾ ਜੀ।
ਤੇ ਉਹ ਕਹਿੰਦਾ ਮੈਂ ਤੈਨੂੰ ਬਾਹਰ ਯੂਕੇ ਬੁਲਾ ਲੈਣਾ। ਮੈਂ ਕਿਹਾ ਮੈਂ ਨਹੀਂ ਆਣਾ ਭਰਾ।
ਉਹਨਾਂ ਮੈਂ ਕੀ ਕਰਨਾ ਯੂਕੇ ਆ ਕੇ, ਦੱਸ?
ਮੈਂ ਉਹ ਧੱਕੇ ਖਾਣੇ ਜਾ ਕੇ।
ਹਾਂ, ਯੂਕੇ ਅਸੀਂ, ਸਾਡਾ ਇੱਥੇ ਯੂਕੇ ਆ। ਸਾਡੇ ਨਾ ਉਹ ਆਪਣੇ ਹੁਣ ਭੈਣ ਜੀ ਵੇਖੋ ਅਮਰੀਕਾ ਵਾਲੇ।
ਹਾਂ।
ਆਪਣੇ ਨਾਲ ਪਿਆਰ ਕਰਦੇ ਆ, ਤੁਹਾਡੇ ਵੱਡੇ ਭੈਣ ਜੀ ਆ।
ਆਹੋ।
ਕਿੰਨਾ ਆਪਣਾ ਮਾਣ ਸਤਿਕਾਰ ਇਹਨਾਂ ਦੇ ਭੈਣ ਜੀ ਜੀ ਅਮਰੀਕਾ ਦੇ ਵਿੱਚ ਨੇ। ਜੱਟੋ, ਬੜੀ ਵੱਡੀ ਗੱਲ ਜੇ। ਬੜਾ ਕੁਛ ਜੇ ਪਿੱਛੋਂ ਖਾਨਦਾਨ ਬਹੁਤ ਹਿਸਾਬ ਕਿਤਾਬ ਆ।
ਪਰ ਗੰਦਿਆਂ 'ਚ ਮਿਲ ਗਏ ਬਸ।
ਅੱਗੇ ਉਧਰਾਂ ਦੇ ਮਿਲ ਗਏ ਸਾਰੇ, ਸਾਰੇ ਬੰਦੇ ਉਧਰਾਂ ਦੇ ਟੱਕਰੇ ਤੁਹਾਨੂੰ।
ਮੈਂ ਤੇ ਆਪਣੀ ਗੱਲ ਕਰਦਾ, ਜੇ ਅਗਰ ਰਾਣੀ ਨਹੀਂ ਚੰਗੀ ਨਿਕਲੀ ਤੇ ਬੱਚਿਆਂ ਨੇ ਕਿੱਥੋਂ ਚੰਗਾ ਨਿਕਲਣਾ ਸੀ?
ਮਾੜੀ ਗੱਲ ਆ ਫਿਰ, ਹਾਂ। ਚਲੋ, ਤੁਹਾਡਾ ਇਹ ਤੇ ਪਰਸਨਲ ਮੈਟਰ ਹੈਗਾ ਵਾ, ਪਰ ਬੱਚਿਆਂ ਨੇ ਵੀ ਬਹੁਤ ਘੱਟ ਸਾਥ ਦਿੱਤਾ ਤੁਹਾਡਾ।
ਦਿੰਦੇ ਹੀ ਨਹੀਂ, ਦਿੰਦਾ ਕੌਣ?
ਦਿੱਤਾ ਹੀ ਨਹੀਂ, ਗੱਲ ਕਰੀਏ।
ਇਹ ਘਰ ਘਰ ਦੀ ਕਹਾਣੀ, ਇਹ ਨਾ ਸਮਝੋ, ਇਹ ਬੜੀਆਂ ਕਹਾਣੀਆਂ ਜੇ ਇਸ ਤਰ੍ਹਾਂ ਦੀਆਂ। ਅਸੀਂ ਤੇ ਆਹਨੇ ਨਾ ਸਾਰਾ ਆਹ ਵੇਖੋ ਕਿੱਡੇ ਕਿੱਡੇ ਲੀਡਰ, ਮਹਾਂਪੁਰਸ਼, ਅਫਸਰ ਆ, ਲੁੱਟੀ ਪੁੱਟੀ ਜਾਂਦੇ, ਘਰ ਭਰੀ ਜਾਂਦੇ ਪੈਸਿਆਂ ਨਾਲ। ਤੇ ਆਹ ਕਿਹੜਾ DIG ਆ ਪੁੱਠਾ ਟੰਗਿਆ, ਹੁਣ ਥੋੜ੍ਹੇ ਦਿਨ ਹੋਏ ਆ। ਪੈਸਾ ਵੀ ਅਸੀਂ ਬੱਚਿਆਂ ਲਈ ਬਣਾਉਣਾ, ਬੱਚਿਆਂ ਲਈ ਬਣਾਉਣਾ। ਇੱਥੇ ਬੱਚੇ ਮੁੜ ਕੇ ਉਹ ਫੂਕਣ ਵੀ ਨਹੀਂ ਆਉਂਦੇ ਹੁੰਦੇ ਕਈ ਵਾਰੀ ਕਈ ਬੰਦਿਆਂ ਨੂੰ। ਉਹ ਆਂਹਦੇ ਹੁੰਦੇ, "ਇੱਥੇ ਫੂਕ ਪਾ ਕੇ ਦਓ ਇਹਨੂੰ।" ਆਹ ਗੱਲਾਂ ਬਾਤਾਂ ਭਰਾਵਾ, ਜ਼ਿੰਦਗੀ ਬੜੀ ਲੋਕਾਂ ਦੀ ਨਾ ਅਜੀਬੋ ਗਰੀਬ ਜੇ, ਬੜੀ ਵੱਖਰੀ ਵੱਖਰੀ ਜ਼ਿੰਦਗੀ ਆ ਦੁਨੀਆ ਦੀ। ਤੇ ਇਹ ਭਰਾ ਨਾਲ ਮੇਰਾ ਬਹੁਤ ਪਿਆਰ ਆ। ਮੈਨੂੰ ਇੰਨਾ ਇਹ ਤੇ ਮਾਣ ਆ, ਜਦੋਂ ਇਹਨੂੰ ਮੈਂ ਕਹਾਂ ਵੀ ਭਰਾ ਚੱਲੀਏ ਉੱਥੇ ਚੱਲੀਏ ਬਾਜ਼ਾਰ ਆ ਜਾ ਘੁੰਮ ਫਿਰ ਆਈਏ। ਹੁਣ ਬੰਦਾ ਯਾਰ ਦਿੱਲੀ ਤੋਂ ਆਇਆ, ਇੱਥੇ ਰਹਿੰਦਾ ਵਾ, ਨਹੀਂ ਸੱਜਣਤਾਈ ਉਹਦੀ ਹੈਗੀ। ਤੇ ਆਪਾਂ ਨੂੰ ਪਤਾ ਵੀ ਉਹ ਸੱਜਣਾਂ ਨੂੰ ਲੱਭਦਾ ਫਿਰਦਾ ਵਿਚਾਰਾ, ਉੱਥੇ ਵਧੀਆ ਸੱਜਣ ਹੈਗੇ ਸੀ, ਬਹਿੰਦਾ ਖਲੋਂਦਾ ਸੀ, ਰਾਜੇ ਪਰਿਵਾਰ ਚੋਂ ਸੀ, ਵਧੀਆ ਵੱਡੇ ਖਾਨਦਾਨ ਚੋਂ ਸੀ। ਤੇ ਮੁੜ ਕੇ ਵਾਧੇ ਘਾਟੇ ਕਰ ਗਏ ਸਾਰੇ ਇਸ ਤਰ੍ਹਾਂ ਹੀ। ਤੇ ਅੱਜ ਆਪਣੇ ਨਾਲ ਬਹਿੰਦਾ ਵਾ, ਆਉਂਦਾ ਵਾ, ਜਦੋਂ ਮਿਲੇ ਉਹਨੇ ਪਹਿਲਾਂ ਸਭ ਤੋਂ ਮੇਰੇ ਕੋਲ ਆਉਣਾ। ਪੱਕੀ ਗੱਲ ਆ? ਜਦੋਂ ਵੀ ਆਉਣਾ।
ਪਹਿਲੇ ਤੈਨੂੰ ਮਿਲਦਾ ਔਰ ਮੈਂ ਬਾਅਦ ਚ ਜਾਣਾ ਘਰ ਵੀ। ਪਹਿਲੇ ਆਪਣੇ ਭਤੀਜੇ ਨੂੰ ਪੁੱਛ ਕੇ, ਮੈਂ ਹੈ ਪਾਪਾ ਘਰ ਹੀ ਹੋ? ਅੱਛਾ। ਕਹਿੰਦਾ, ਹਾਂ, ਪਾਪਾ ਘਰ ਹੀ, ਕਹਿੰਦਾ ਆ ਜਾਓ।
ਅੱਛਾ, ਅੱਛਾ। ਅਸ਼ਮਨ ਨੂੰ ਪਹਿਲਾਂ ਪੁੱਛਣਾ ਤੁਸੀਂ?
ਅਸ਼ਮਨ ਨੂੰ ਕਹਿੰਦਾ, ਹਾਂ, ਪਾਪਾ ਘਰ ਹੈ, ਨਹੀਂ ਤੇ ਉਹ ਹਰ ਇੱਕ ਨੂੰ ਥੋੜ੍ਹਾ ਕਹਿੰਦਾ ਪਾਪਾ ਘਰ ਹੀ ਬੈਠਾ।
ਨਾ, ਨਾ, ਤੁਹਾਨੂੰ ਦੱਸ ਦਿੰਦਾ ਵਾ।
ਮੈਨੂੰ ਦੱਸ ਦਿੰਦਾ, ਕਹਿੰਦਾ ਪਾਪਾ ਘਰ ਹੀ ਆ, ਆ ਜਾਓ।
ਤੇ ਪਤਾ ਵੀ ਤੁਹਾਡੇ ਨਾਲ ਮਿਲ ਲੈਣਾ ਨਾ।
ਪਿਆਰ ਵਾ।
ਹਾਂ, ਪਿਆਰ। ਆਹ ਗੱਲਾਂ ਵੀਰ ਜੀ, ਚਲੋ ਸੱਜਣਤਾਈਆਂ ਇਸ ਤਰ੍ਹਾਂ ਹੀ ਚੱਲਦੀਆਂ ਰਹਿਣੀਆਂ, ਪਰ ਮਤਲਬ ਇਹ ਆ ਨਾ, ਕੋਈ ਸੱਜਣਾਂ ਨਾਲ ਸੱਜਣਾਂ ਵਾਲੀਆਂ ਕਰਿਆ ਕਰੋ, ਵਧੀਆ ਬੰਦੇ ਬਣੋ। ਆਏ ਗਏ ਦਾ ਜਿਹੜਾ ਬੰਦਾ ਜਿਸ ਤਰ੍ਹਾਂ ਦਾ ਹੈਗਾ ਨਾ, ਉਹਨੂੰ ਉਸੇ ਹਿਸਾਬ ਨਾਲ ਡੀਲ ਕਰਿਆ ਕਰੋ। ਵੀਰ ਮੰਗਲਵਾਰ ਐਤਵਾਰ ਵਾਲਿਓ, ਇਹ ਵੀਰ ਮੰਗਲ ਐਤਵਾਰ ਵਾਲਿਓ, ਇਹ ਨਾ ਆਖਿਆ ਕਰੋ ਸਾਡਾ ਅੱਜ ਵੀਰਵਾਰ ਆ, ਅੱਜ ਮੰਗਲ ਆ, ਐ ਤੇ ਆ, ਅਸੀਂ ਫਲਾਣੀ ਨੂੰ ਮੰਨਦੇ ਤੇ ਫਲਾਣੇ ਨੂੰ ਮੰਨਦੇ ਹੀ, ਅਸੀਂ ਸਾਰਿਆਂ ਨੂੰ ਮੰਨਦੇ ਹੀ, ਅਸੀਂ ਆਹਨੇ ਸਾਡੇ ਵਾਰ ਸਾਰੇ ਹੀ। ਤੇ ਇਸ ਕਰਕੇ ਵਾਹਿਗੁਰੂ ਦੇ ਨਾਲ ਆਪਾਂ ਜੁੜੇ ਆ, ਪ੍ਰਮਾਤਮਾ ਨਾਲ ਵੀ ਜੁੜੇ ਆ। ਇਹ ਨਹੀਂ, ਆਹ ਵੇਖੋ, ਹੁਣ ਅਸੀਂ ਵੱਧ ਤੋਂ ਵੱਧ ਕੀ ਆ, 10-20 ਮਿੰਟ ਦੀ ਆਹੀ ਪੈਗ ਲਾਉਂਦਿਆਂ ਦੀ ਵੀਡੀਓ ਬਣਾਉਣੀ ਏ, ਤੇ ਅਸੀਂ ਕੀ 10-20 ਮਿੰਟ, ਅੱਧਾ ਘੰਟਾ ਇੰਜੋਇਮੈਂਟ ਕਰ ਲਾਂਗੇ ਤੇ 23.5 ਘੰਟੇ ਇਹੋ ਕੰਮ ਕਰੀ ਜਾਣਾ, ਸੌਣਾ ਬਹਿਣਾ, ਵਾਹਿਗੁਰੂ ਦਾ ਨਾਮ ਲੈਣਾ, ਤੁਸਾਂ ਡਰਾਈਵਰੀ ਕਰਨੀ ਆ।
ਸਹੀ, ਮੈਂ ਸਵੇਰੇ ਤੜਕੇ ਜਾਣਾ ਗੱਡੀ ਲੈ ਕੇ।
ਕਿੰਨੇ ਵਜੇ?
7 ਵਜੇ ਮੈਂ ਸਵੇਰੇ ਬਟਾਲੇ ਪਹੁੰਚਣਾ।
ਲਓ, ਇਹ ਲੋਕਾਂ ਨੂੰ ਮੈਂ ਸਮਝਾਉਂਦਾ ਰਹਿੰਦਾ, ਜਿਹੜੇ ਨਾ ਓਹਲੇ ਛਿਪੇ ਚੋਰੀ ਛਿਪੇ ਜੇ ਕੰਮ ਕਰਦੇ, ਹਟ ਜਾਓ, ਬੰਦੇ ਬਣ ਜਾਓ, ਝੂਠ ਨਾ ਮਾਰਿਆ ਕਰੋ, ਸੱਚੀ ਗੱਲ ਸਾਹਮਣੇ ਦੱਸਿਆ ਕਰੋ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਸਾਡੀਆਂ ਇਹ ਗੱਲਾਂ ਚੱਲਣੀਆਂ ਘੰਟਾ ਡੇਢ ਘੰਟਾ, ਤੇ ਤੁਸੀਂ ਕੋਈ ਨਹੀਂ ਇੰਜੋਇਮੈਂਟ ਕਰੋ। ਤੇ ਹੈਪੀ ਦੀਵਾਲੀ, ਬੰਦੀ ਛੋੜ ਸਾਰਿਆਂ ਨੂੰ ਮੁਬਾਰਕਾਂ। ਤੇ ਜਿਹੜੇ ਸਾਡੇ ਸੱਜਣ ਇੱਥੋਂ ਚਲ ਗਏ ਆ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ, ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਤੇ ਚੜ੍ਹਦੀ ਕਲਾ 'ਚ ਬਾਕੀ ਪਰਿਵਾਰ, ਸਾਰੇ ਬੱਚੇ, ਭੈਣ ਭਰਾ ਸਾਰੇ ਖੁਸ਼ ਰਹਿਣ, ਵਧੀਆ ਰਵੇ। ਤੇ ਤੁਹਾਨੂੰ ਪਹਿਲਾਂ ਦੱਸਿਆ ਵੀ ਹੁਣ ਸਵੇਰ ਤੋਂ ਲੈ ਕੇ ਦੁੱਖ ਵੀ ਆਉਂਦੇ ਰਹੇ ਆ, ਖੁਸ਼ੀ ਵੀ ਆਉਂਦੀ ਰਹੀ ਆ, ਗਮੀਆਂ ਵੀ ਆਉਂਦੀਆਂ, ਸਾਰਾ ਕੁਝ ਚੱਲਣਾ ਇੱਥੇ। ਦੁੱਖ, ਅਫਸੋਸ, ਖੁਸ਼ੀਆਂ, ਗਮੀਆਂ, ਸਭ ਕੁਝ ਚੱਲਣਾ। ਵੇਖੋ, ਕਦੀ ਫੁੱਲਝੜੀ ਚਲਾ ਲਈ, ਕਦੀ ਪਟਾਕਾ ਚਲਾ ਲਿਆ, ਕਦੀ ਬੰਬ ਚਲਾ ਲਿਆ, ਕਦੀ ਗੁਰਦੁਆਰੇ ਹੋਏ, ਕਦੀ ਅਫਸੋਸ ਹੋ ਗਿਆ। ਇੱਕ ਦਿਨ 'ਚ ਹੀ ਬੜਾ ਕੁਝ ਹੋ ਜਾਂਦਾ। ਤੇ ਜੇ ਆਪਾਂ ਆਖੀਏ ਵੀ ਨਹੀਂ, ਬਸ ਹੁਣ ਆਪਾਂ ਖਤਮ ਆ, ਮਰ ਹੀ ਜਾਣਾ ਤੇ ਉਹ ਨਹੀਂ ਜੇ ਹੋਣਾ ਕੰਮ, ਤੇ ਚੱਲਣਾ ਸਭ ਕੁਝ ਜੇ, ਤੇ ਬਾਕੀ ਚੜ੍ਹਦੀ ਕਲਾ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਸਿਹਤ ਤੰਦਰੁਸਤ ਬਖਸ਼ੇ। ਸਤਿ ਸ੍ਰੀ ਅਕਾਲ ਜੀ।